ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਇਹ ਗੱਲ ਬਾਬੇ ਨਾਨਕ ਨੇ ਉਸ ਵੇਲੇ ਬਾਣੀ ਦੇ ਵਿੱਚ ਉਚਾਰਨ ਕੀਤੀ ਸੀ, ਜਿਸ ਵੇਲੇ ਹਵਾ ਵੀ ਸ਼ੁੱਧ ਸੀ, ਪਾਣੀ ਵੀ ਸ਼ੁੱਧ ਸੀ, ਧਰਤੀ ਵੀ ਪਵਿੱਤਰ ਸੀ। ਤੇ ਇਹਨਾਂ ਦੇ ਨਾਲ ਸਾਡਾ ਮਨੁੱਖ ਦਾ ਕੀ ਰਿਸ਼ਤਾ ਹੈ, ਉਹ ਰਿਸ਼ਤਾ ਵੀ ਪਾਤਸ਼ਾਹ ਨੇ ਸਾਨੂੰ ਦੱਸਿਆ ਸੀ ਕਿ ਜੇ ਇਹ ਰਿਸ਼ਤਾ ਨਿਭਾਓਗੇ ਤੇ ਫਿਰ ਸਾਰਾ ਸੰਸਾਰ ਸੁਖੀ ਵਸੂਗਾ। ਖੇਲੇ ਸਗਲ ਜਗਤ। ਅੱਜ ਸਾਰਾ ਸੰਸਾਰ ਖੇਲ ਨਹੀਂ ਰਿਹਾ, ਰੋ ਰਿਹਾ ਹਸਪਤਾਲਾਂ 'ਚ ਬਿਮਾਰੀਆਂ ਦੇ ਨਾਲ, ਈਰਖਾ, ਦਵੈਸ਼, ਕ੍ਰੋਧ, ਬਹੁਤ ਕੁਝ ਅਲਾਮਤਾਂ ਜਿਹੜੀਆਂ ਹੈ ਮਨੁੱਖ, ਜਿਨ੍ਹਾਂ ਦੇ ਕਰਕੇ ਜਿਹੜੇ ਹੈ ਮੁਲਕਾਂ ਨਾਲ ਮੁਲਕ ਲੜ ਰਹੇ ਆ ਤੇ ਬਹੁਤ ਵੱਡਾ ਜਿਹੜਾ ਹੈ ਦੁਨੀਆ ਵਾਸਤੇ, ਵਿਸ਼ਵ ਵਾਸਤੇ ਜਿਹੜੀ ਹੈ ਇੱਕ ਚੁਣੌਤੀ ਖੜ੍ਹੀ ਹੈ। ਇੱਕ ਗਲੋਬਲ ਵਾਰਮਿੰਗ ਤੇ ਦੂਸਰਾ ਵਿਸ਼ਵ ਯੁੱਧ। ਤੇ ਇਹ ਹੈ ਕਾਹਦੇ ਵਾਸਤੇ? ਜਿਹੜੇ ਕਾਰਜ ਸਾਨੂੰ ਕਰਨੇ ਚਾਹੀਦੇ ਸੀ, ਉਹ ਅਸੀਂ ਕੀਤੇ ਨਹੀਂ, ਜਿਹੜੇ ਨਹੀਂ ਕਰਨੇ ਚਾਹੀਦੇ, ਉਹ ਅਸੀਂ ਕੀਤੇ। ਇਸੇ ਕਰਕੇ ਅੱਜ ਹਵਾ, ਪਾਣੀ, ਧਰਤੀ ਨੂੰ ਬਚਾਉਣ ਦੀ ਗੱਲ ਹੋ ਰਹੀ ਹੈ। ਅੱਜ ਤਦੇ ਵਿਸ਼ਵ ਜਲ ਦਿਵਸ ਮਨਾਉਣ ਦੇ ਜਿਹੜੇ ਹੈ ਦਿਹਾੜੇ ਮਨਾਏ ਜਾ ਰਹੇ ਆ। ਸੋ ਇਹਦਾ ਲੋੜ ਕਿਉਂ ਪਈ ਕਿ ਅਸੀਂ ਬਾਬੇ ਨਾਨਕ ਦੇ ਦੱਸੇ ਹੋਏ ਰਾਹ ਤੋਂ ਪਰੇ ਹਟ ਗਏ, ਪੌਣ ਨੂੰ ਪ੍ਰਦੂਸ਼ਿਤ ਕਰਨਾ ਸ਼ੁਰੂ ਕਰਤਾ, ਪਾਣੀ ਨੂੰ ਪ੍ਰਦੂਸ਼ਿਤ ਸ਼ੁਰੂ ਕਰਤਾ, ਧਰਤੀ ਨੂੰ ਪ੍ਰਦੂਸ਼ਿਤ ਸ਼ੁਰੂ ਕਰ ਦਿੱਤਾ। ਤੇ ਅੱਜ ਤਿੰਨਾਂ ਦਾ ਪ੍ਰਭਾਵ ਜੋ ਅਸੀਂ ਦੂਸ਼ਿਤ ਕੀਤਾ, ਚਾਹੇ ਗੰਦੇ ਪਾਣੀ ਪਾਏ, ਚਾਹੇ ਕੈਮੀਕਲ ਵਾਲੇ ਪਾਣੀ ਪਾਏ, ਚਾਹੇ ਜਿਹੜੀਆਂ ਉਹ ਗੈਸਾਂ ਜਿਹੜੀਆਂ ਸੀਗੀਆਂ ਆਪਣੀਆਂ ਇੰਡਸਟਰੀਆਂ ਚੋਂ ਕੱਢੀਆਂ ਜਿਹੜੀਆਂ, ਜਾਂ ਅਸੀਂ ਧਰਤੀ ਦੇ ਵਿੱਚ ਕੈਮੀਕਲ ਪਾ ਕੇ, ਕੀਟਨਾਸ਼ਕ ਪਾ ਕੇ, ਜਿਹੜੇ ਹੈ ਉਹ ਕੁਛ ਅਸੀਂ ਵਰਤਿਆ, ਜਿਹੜਾ ਸਾਡੀ ਖੁਰਾਕ ਦੇ ਰਾਹੀਂ ਸਾਡੇ ਸਰੀਰ ਦੇ ਵਿੱਚ ਹੈ ਤੇ ਸਾਨੂੰ ਉਹ ਹਸਪਤਾਲਾਂ ਤੱਕ ਲਿਜਾ ਰਿਹਾ। ਸੋ 70% ਪਾਣੀ ਸਾਡੇ ਸਰੀਰ ਦੇ ਵਿੱਚ ਹੈ ਤੇ ਪਾਣੀ ਤੋਂ ਸਾਡੀ ਉਤਪਤੀ ਹੈ, ਪਾਣੀ ਨਾਲ ਹੀ ਸਾਡਾ ਜੀਵਨ ਆ। ਪਾਣੀ ਆ ਤਾਂ ਪ੍ਰਾਣੀ ਆ, ਨਹੀਂ ਤਾਂ ਖਤਮ ਕਹਾਣੀ ਆ। ਸੋ ਕਹਾਣੀ ਸਾਰੀ ਜਿਹੜੀ ਹੈ ਪਾਣੀਆਂ ਦੇ ਪਿੱਛੇ ਜਿਹੜੀ ਹੈਗੀ ਆ ਉਹ ਤੁਰਦੀ ਆ, ਕਿਉਂਕਿ ਇਹ ਜਿਹੜੇ ਸ਼ਹਿਰ ਵੱਡੇ ਵੱਡੇ ਪੁਰਾਣੇ ਜਿਹੜੇ ਹੈ ਉਹ ਰਾਜਧਾਨੀਆਂ, ਉਹ ਪਾਣੀਆਂ ਦੇ ਕੰਢਿਆਂ ਦੇ ਉੱਤੇ ਬਣੀਆਂ ਹੋਈਆਂ ਸੀ ਕਿ ਪਾਣੀ ਦੀ ਪਹਿਲੀ ਲੋੜ ਆ ਮਨੁੱਖ ਨੂੰ, ਪਾਣੀ ਪੀਣ ਵਾਸਤੇ ਵੀ, ਫਸਲਾਂ ਉਗਾਉਣ ਵਾਸਤੇ ਵੀ, ਪਾਣੀ ਨਹਾਉਣ ਵਾਸਤੇ ਵੀ, ਸਾਰੀਆਂ ਲੋੜਾਂ ਸਾਡੀਆਂ ਜਿਹੜੀਆਂ ਹੈ ਪਾਣੀ ਦੇ ਨਾਲ ਜੁੜੀਆਂ ਹੋਈਆਂ ਸੀ। ਤੇ ਅਸੀਂ ਬਹੁਤ ਵਧੀਆ ਜੀ ਰਹੇ ਸੀ।
ਜਦੋਂ ਤੋਂ ਅਸੀਂ ਆਕਾਸ਼ੀ ਉਡਾਰੀਆਂ ਜਿਹੜੀਆਂ ਹੈ ਵਿਗਿਆਨ ਨੇ ਸ਼ੁਰੂ ਕੀਤੀਆਂ, ਉਹਦੇ ਨਾਲ ਨਾਲ ਸਾਡੀ ਲਾਈਫ ਬਦਲੀ ਹੈ। ਉਹਦੇ ਨਾਲ ਅਸੀਂ ਜਿੱਥੇ ਚੰਗੇ ਪਾਸੇ ਨੂੰ ਤਰੱਕੀਆਂ ਕੀਤੀਆਂ, ਉੱਥੇ ਬਹੁਤ ਕੁਝ ਜਿਹੜਾ ਹੈਗਾ ਆਪਣੇ ਐਨਵਾਇਰਮੈਂਟ ਦੇ ਨਾਲ ਨਾਇਨਸਾਫੀ ਕੀਤੀ ਹੈ। ਉਹਦਾ ਖਮਿਆਜਾ ਅਸੀਂ ਸਾਰੇ ਭੁਗਤ ਰਹੇ ਹਾਂ। ਅੱਜ ਵਿਸ਼ਵ ਜਲਗਾ ਦਿਵਸ ਆ। ਅਸੀਂ ਉਹ ਬਾਬੇ ਨਾਨਕ ਦੀ ਉਸ ਪਵਿੱਤਰ ਵੇਈਂ ਦੇ ਕਿਨਾਰੇ ਬੈਠੇ ਹਾਂ, ਖੜ੍ਹੇ ਹਾਂ ਤੇ ਆਹ ਉਹ ਅੰਮ੍ਰਿਤ ਜਲ ਹੈ ਜਿਹੜਾ ਜਲ ਬਾਬੇ ਨਾਨਕ ਦੀ ਵੇਈਂ ਚ ਵਗ ਰਿਹਾ। ਗੁਰੂ ਪਾਤਸ਼ਾਹ ਦੀ ਚਰਨ ਸਪਰਸ਼ ਪਵਿੱਤਰ ਵੇਈਂ, ਜਿਹੜੀ ਬਿਲਕੁਲ ਪ੍ਰਦੂਸ਼ਿਤ ਹੋ ਚੁੱਕੀ ਸੀ। ਗੁਰੂ ਪਿਆਰਿਓ, ਮਹਾਰਾਜ ਨੇ ਕਿਰਪਾ ਕੀਤੀ ਹੈ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਤੇ ਅੱਜ ਨਿਰਮਲ ਵਗ ਰਹੀ ਹੈ। ਇਹਦੇ ਉੱਤੇ ਸਾਰੇ ਟਰੀਟਮੈਂਟ ਪਲਾਂਟ ਸਾਰੇ ਸ਼ਹਿਰਾਂ ਦੇ ਲੱਗ ਗਏ ਆ। ਪਿੰਡਾਂ ਦੇ ਪਾਣੀ ਜਿਹੜੇ ਹੈ ਟਰੀਟ ਹੋ ਕੇ ਖੇਤੀ ਨੂੰ ਹੋਣ ਲੱਗਣ ਲੱਗ ਗਏ ਆ। ਤੇ ਬਹੁਤ ਕਿਰਪਾ ਹੋਈ ਹੈ ਅਕਾਲ ਪੁਰਖ ਵਾਹਿਗੁਰੂ ਦੀ, ਤੇ ਬਹੁਤ ਵੱਡੀ ਖੁਸ਼ੀ ਅੱਜ ਜਲਗਾ ਦਿਵਸ ਦੇ ਉੱਤੇ ਤੁਹਾਨੂੰ ਵਧਾਈ ਦੇਣਾ ਚਾਹੁੰਦੇ ਹਾਂ ਕਿ ਪਵਿੱਤਰ ਕਾਲੀ ਵੇਈਂ ਦੀ ਭੈਣ ਚਿੱਟੀ ਵੇਈਂ, ਜਿਹੜੀ ਬਿਲਕੁਲ ਨਿਰਮਲ ਸੀ, ਉਹ ਵੀ ਈ ਗ੍ਰੇਡ ਜਿਹਦੇ ਵਿੱਚ ਪਾਣੀ ਵਗਦਾ ਸੀ, ਉਹਦੇ ਵਿੱਚ ਵੀ ਜਿਹੜਾ ਹੈ ਪਾਣੀ ਵਗਣਾ ਸ਼ੁਰੂ ਹੋ ਗਿਆ। ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਇਸੇ ਤਰ੍ਹਾਂ ਬੁੱਢੇ ਦਰਿਆ ਦੇ ਵਿੱਚ ਵੀ 200 ਕਿਊਸਕ ਪਾਣੀ ਛੱਡਿਆ ਹੋਇਆ, ਉਹ ਵੀ ਤੁਹਾਨੂੰ ਦੱਸਦੇ, ਉੱਥੇ ਵੀ ਸੇਵਾ ਦਾ ਕਾਰਜ ਚੱਲ ਰਿਹਾ। ਇਸੇ ਤਰ੍ਹਾਂ ਹੀ ਕਾਲਾ ਸਿੰਘਾਂ ਡਰੇਨ ਦੇ ਵਿੱਚ ਵੀ। ਇਹ ਜਿੰਨੇ ਵੀ ਇਹ ਨੈਚੁਰਲ ਸੋਰਸ ਸੀ, ਸਾਫ਼ ਸੁਥਰੇ ਅੰਮ੍ਰਿਤ ਵਰਗੇ ਵਗਦੇ ਸੀ, ਜਿਨ੍ਹਾਂ ਨੂੰ ਅਸੀਂ ਗੰਦੇ ਪਾਣੀ ਪਾ ਕੇ ਪ੍ਰਦੂਸ਼ਿਤ ਕੀਤਾ। ਤੇ ਇਹਦੇ ਵਿੱਚ ਅੰਮ੍ਰਿਤਸਰ ਦਾ ਤੁੰਗ ਢਾਬ ਨਾਲਾ ਅੱਜ ਵੀ ਪ੍ਰਦੂਸ਼ਿਤ ਆ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਨਦੀਆਂ ਦਰਿਆ ਜਿੱਥੇ ਵੀ ਕੋਈ ਗੰਦੇ ਪਾਣੀ ਪੈ ਰਿਹਾ, ਗੈਰ ਕਾਨੂੰਨੀ ਪੈ ਰਿਹਾ, ਗੈਰ ਸੰਵਿਧਾਨਕ ਪੈ ਰਿਹਾ। ਸੋ ਆਪਾਂ ਸਾਰੇ ਯਤਨ ਕਰੀਏ ਭਾਈ, ਜੇ ਸਾਡੀ ਬਾਬੇ ਨਾਨਕ ਦੇ ਨਾਲ ਸਾਡਾ ਪਿਆਰ ਆ, ਬਾਬੇ ਨਾਨਕ ਦੀ ਬਾਣੀ ਦੇ ਨਾਲ ਪਿਆਰ ਆ, ਤੇ ਫਿਰ ਹਵਾ, ਪਾਣੀ ਤੇ ਧਰਤੀ ਦੇ ਨਾਲ ਪਿਆਰ ਕਰਨਾ ਪਊਗਾ। ਤੇ ਜਦੋਂ ਅਸੀਂ ਪਿਆਰ ਕਰਾਂਗੇ, ਜਿਹਦੇ ਨਾਲ ਪਿਆਰ ਹੁੰਦਾ, ਉਹਦੇ ਨਾਲ ਅਸੀਂ ਧਰੋਹ ਨਹੀਂ ਕਰਦੇ। ਸੋ ਅਸੀਂ ਹਵਾ, ਪਾਣੀ, ਧਰਤੀ ਦੇ ਨਾਲ ਪਿਆਰ ਕਰੀਏ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਸੋ ਇਹ ਵਿਸ਼ਵ ਤੌਰ ਤੇ ਪਾਣੀ ਨੂੰ ਬਚਾਉਣ ਵਾਸਤੇ, ਸੁਚੇਤ ਕਰਨ ਵਾਸਤੇ ਦੁਨੀਆ ਭਰ ਦੇ ਵਿੱਚ ਇਹ ਦਿਹਾੜਾ ਮਨਾਇਆ ਜਾ ਰਿਹਾ। ਸਾਰੇ ਹੀ ਉਹਨਾਂ ਪ੍ਰਾਣੀਆਂ ਨੂੰ, ਸਾਰੇ ਹੀ ਇਨਸਾਨਾਂ ਨੂੰ, ਸਾਰੀ ਮਨੁੱਖਤਾ ਨੂੰ ਜੋ ਹੈ ਅੱਜ ਲੋੜ ਹੈ ਹਵਾ, ਪਾਣੀ ਤੇ ਧਰਤੀ ਦੀ। ਸੋ ਸਾਰੇ ਰਲ ਕੇ ਆਪਾਂ ਯਤਨ ਕਰੀਏ। ਬਾਣੀ ਦਾ ਉਪਦੇਸ਼ ਆ, ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਜਿਸ ਮੁਲਕ 'ਚ ਰਹਿ ਰਹੇ ਹਾਂ, ਜਿਸ ਵੀ ਧਰਤੀ ਤੇ ਰਹੇ ਹਾਂ, ਜਿਸ ਵੀ ਨਦੀ ਦਾ, ਜਿਸ ਦਰਿਆ ਦਾ ਪਾਣੀ ਪੀਂਦੇ ਹਾਂ, ਉਸ ਨਦੀ, ਦਰਿਆ, ਡਰੇਨ, ਟੋਭਾ, ਨਾਲਾ, ਉਹਦੇ ਵਿੱਚ ਅਸੀਂ ਗੰਦਗੀ ਨਾ ਪਾਈਏ। ਸਾਡੇ ਭੈਣਾਂ ਭਰਾ ਬਹੁਤ ਆ, ਘਰਾਂ ਤੋਂ ਸਮਾਨ ਇਕੱਠਾ ਕਰਕੇ ਅਸੀਂ ਨਿਕਲਦੇ ਹਾਂ ਤੇ ਕੋਈ ਡਰੇਨ ਹੁੰਦੀ, ਉਹਦੇ ਤੇ ਅਸੀਂ ਸਿੱਟ ਦਿੰਦੇ ਹਾਂ, ਜੇ ਲੁਧਿਆਣੇ ਸਿੱਟਦੇ ਹਾਂ, ਬੁੱਢੇ ਦਰਿਆ ਸਿੱਟ ਦਿੰਦੇ ਹਾਂ, ਨਹਿਰ 'ਚ ਸਿੱਟ ਦਿੰਦੇ ਹਾਂ, ਚਿੱਟੀ ਵੇਈਂ ਸਿੱਟ ਦਿੰਦੇ ਹਾਂ, ਕਾਲੀ ਵੇਈਂ ਸਿੱਟ ਦਿੰਦੇ ਹਾਂ ਜਾਂ ਹੋਰ। ਅਸੀਂ ਬੇਨਤੀ ਕਰਾਂਗੇ ਇਹ ਬੰਦ ਕਰੀਏ। ਜਦੋਂ ਅਸੀਂ ਪਲਾਸਟਿਕ ਇਹਦੇ ਵਿੱਚ ਸਿੱਟਦੇ ਹਾਂ, ਉਹ ਪਲਾਸਟਿਕ ਜਿਹੜੀ ਹੈ ਉਹ ਗਲਦੀ ਨਹੀਂ। ਸੋ ਇਸ ਵਾਸਤੇ ਅਸੀਂ ਇਹਨਾਂ ਨਦੀਆਂ ਦਰਿਆਵਾਂ ਦੇ ਆਪ ਰਾਖੇ ਬਣੀਏ। ਜਦੋਂ ਤੁਸੀਂ ਆਪ ਰਾਖੇ ਬਣ ਜਾਓਗੇ, ਆਪ ਬਚਾਉਣ ਲੱਗ ਪਓਗੇ, ਫਿਰ ਕੋਈ ਇਹਨੂੰ ਪ੍ਰਦੂਸ਼ਿਤ ਨਹੀਂ ਕਰੂਗਾ। ਸੋ ਬਾਬੇ ਨਾਨਕ ਦੀ ਬਾਣੀ ਦਾ ਉਪਦੇਸ਼ ਮੰਨ ਲਈਏ, ਇਹ ਨਿਰਮਲ ਧਾਰਾ ਜੋ ਪਾਣੀਆਂ ਦੀ ਵਗਦੀ ਸੀ, ਉਹ ਵਗਣ ਲੱਗ ਪਵੇ। ਇੱਥੇ ਬਰਕਤਾਂ ਬਖਸ਼ਿਸ਼ਾਂ ਦਾ ਗੁਰੂ ਨੇ ਕੋਈ ਘਾਟਾ ਨਹੀਂ ਛੱਡਿਆ। ਸਾਨੂੰ ਬਾਹਰ ਜਾਣ ਦੀ ਲੋੜ ਨਹੀਂ, ਇੱਥੇ ਹੀ ਮਿਲਣਗੀਆਂ। ਪਰ ਅਸੀਂ ਬਾਬੇ ਨਾਨਕ ਨੂੰ ਭਾਉਂਦੇ ਕਾਰਜ ਕਰੀਏ, ਜਿੱਥੇ ਜਾਏ ਬਹੀਏ ਭਲਾ ਕਹੀਏ, ਗੁਰੂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਲਈਏ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।